ਪਿਤਾ ਭਗਉਤੀ ਗੁਰ ਕੈ ਗੁਰੂ ਨਾਨਕ ਲਈ ਧਿਆਏ, ਸਤਿਗੁਰ ਤੇ ਰਵਿਦਾਸ ਰਾਮਦਾਸ ਜੀ ਸਹਾਇ। ਅਰਜਨ ਹਰਗੋਬਿੰਦ ਤੇ ਜੋ ਤੁਮੈ ਆਏ, ਤੂੰ ਮੇਰੇ ਸੁਣ ਲੋਕਾਂ ਦੇ ਸਭ ਜਾਏ। ਤੇਗ ਬਹਾਦਰ ਧਾਰੇ ਸਭ ਤੇ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਤੇ ਹੋਏ ਸਹਾਇ। ਦਸਾਂ ਪਾਤਸ਼ਾਹ ਦੀ ਜੋਤ ਪਿਆਰੇ ਚੌਰ ਸਾਹਿਬਜ਼ਾਦੇ ਚਾਲੀ ਮੁਕਤਿਆਂ ਹਰਦੀਆਂ ਜਪਦੀਆਂ ਤਪਦੀਆਂ ਜਿਹਨਾਂ ਨਾਮ ਜਪਿਆ ਦੇਖ ਕੇ ਅਨਿੱਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਦੇ ਤੇ ਬੰਨ ਬੰਨ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਤੇ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜ ਬੋਲੋ ਜੀ ਵਾਹਿਗੁਰੂ। ਰਿਦਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੇ। ਚੇਤਾਵਨ ਦਾ ਸਦਕਾ ਸਰਬੱਤ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਕਾਰੇ ਖਾਲਸੇ ਜੀ ਕੇ ਬੋਲ ਸਾਰੇ ਬੋਲੋ ਜੀ ਵਾਹਿਗੁਰੂ। ਬਖਸ਼ੋ ਜੀ ਆਪਣੇ ਸਿੰਘਾਂ ਨੂੰ ਸੁੱਖੀ ਰਾਜ ਵੀਰ ਨਾਮ ਰਹਿਤ ਦਾ ਵਿਵੇਕ ਦਾ ਵਿਸਾ ਦਾ ਭਰੋਸਾ ਆਪ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਨ ਦਾ ਰੱਖਾ ਆ ਵਾਹਿਗੁਰੂ। ਸਾਹਿਬ ਜੀ ਉੱਤੇ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਹੋਰ ਬੇਅੰਤ ਗੁਰਦੁਆਰਿਆਂ ਗੁਰਧਾਮਾਂ ਦੇ ਵਿੱਚ ਪੰਥ ਨੂੰ ਚੋਰਿਆ ਗਿਆ ਹੈ। ਦੇ ਬਾਣ ਰਾਣਿਆਂ ਦੇ ਦਾਨ ਨਿਪਤਿਆਂ ਦੀ ਹੋ ਗਿਆ ਆਪਣਿਆਂ ਦੇ ਆਸਰੇ ਪਰਮ ਕਿਰਪਾਲੂ ਸ਼ਬਦ ਅਤੇ ਮਾਲਕ ਬਾਣੀ ਕੇ ਮੋਹੀ ਦਸਾਂ ਪਾਤਸ਼ਾਹ ਦੀ ਜੋੜ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਨੂੰ ਹਾਜ਼ਰ ਨਾਜ਼ਰ ਸਰਬਜਨ ਸੱਚੇ ਪਾਤਸ਼ਾਹ, ਆਪ ਜੀ ਬਖਸ਼ੀ ਰਹਿਮਤ ਕੀ ਸੱਚੇ ਪਾਤਸ਼ਾਹ ਗੁਰੂ ਪਾਤਸ਼ਾਹ ਸੰਬੋਧ ਕਰਨੀਆਂ, ਚੜ੍ਹਦੀ ਕਲਾ ਦਾਤਾਂ ਬਖਸ਼ੀ ਕਰਨੀਆਂ, ਖੁਸ਼ੀਆਂ ਤੇਰੇ ਬਖਸ਼ੀ ਕਰਨੇ ਕਰੋ ਕਿਰਪਾ ਜੀ। ਸਹੀ ਪਰਿਵਾਰਾਂ ਦੇ ਉੱਤੇ ਮਿਹਰ ਕਰਕੇ ਆਸ਼ੀਰਵਾਦ ਬਖਸ਼ੀ ਕਰੋ। ਸੈਂਟਰ ਨੂੰ ਚਾਲੂ।
ਜੀ ਅਰੁਣ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗੀ, ਤੁਹਾਨੂੰ ਪਤਾ ਹੈ ਕਿ ਪਿਛਲੇ ਤਿੰਨ ਸਾਲਾਂ ਤੋਂ ਬੰਧੂ ਹੈਲਪਿੰਗ ਹੈਂਡ ਫਾਊਂਡੇਸ਼ਨ ਜਿਹੜੀ ਹੈ ਵੂਮਨ ਐਮਪਾਵਰਮੈਂਟ ਲਈ ਕੰਮ ਕਰ ਰਹੀ ਹੈ ਔਰ ਸੋਸ਼ਲ ਜਸਟਿਸ ਲਈ ਕੰਮ ਕਰ ਰਹੀ ਹੈ। ਤੁਹਾਨੂੰ ਜਿਵੇਂ ਪਤਾ, ਅਸੀਂ ਪਿੰਡਾਂ ਦੇ ਵਿੱਚ ਜਾ ਕੇ ਵੀ ਕਾਫੀ ਮੈਡੀਕਲ ਕੈਂਪ ਲਗਾਏ ਹੈ, ਟੋਇਲਟਸ ਬਣਾਈਆਂ ਹੈ। ਉੱਥੇ ਲੇਡੀਜ਼ ਦੀ ਜਿੰਨੇ ਵੀ ਪ੍ਰੋਬਲਮ ਸੀਗੀਆਂ, ਉਹਦੇ ਲਈ ਅਸੀਂ ਹਮੇਸ਼ਾ ਸਰਵਿਸ ਦੇ ਵਿੱਚ ਰਹੇ ਹੈਗੇ ਹਾਂ। ਅਤੇ ਜਦੋਂ ਅਸੀਂ ਪਬਲਿਕ ਦੇ ਵਿੱਚ ਵਿਚਰੇ ਕਿ ਜਿਹੜੀਆਂ ਆਪਣੇ ਪੰਜਾਬੀ ਲੇਡੀਜ਼ ਨੇ, ਤੁਹਾਨੂੰ ਪਤਾ ਹੈਗਾ ਕਿ ਪੰਜਾਬੀ ਜਿਹੜੀਆਂ ਲੇਡੀਜ਼ ਆ, ਆਪਣੇ ਪੰਜਾਬੀ ਲੋਕ ਨੇ, ਮੰਗਣ ਲੱਗੇ ਵੀ ਕਾਫੀ ਸ਼ਰਮ ਕਰਦੇ ਆ। ਉਹ ਮਤਲਬ ਕਾਫੀ ਮਜਬੂਰ ਹੋਏ ਹੋਏ ਆ ਕਾਫੀ ਲੋਕ ਕਿ ਉਹ ਚਾਹੁੰਦੇ ਆ ਕਿ ਉਹਨਾਂ ਨੂੰ ਰੁਜ਼ਗਾਰ ਮਿਲੇ, ਪਰ ਕਾਫੀ ਮਜਬੂਰ ਨੇ। ਆਪਣੇ ਜਿਹੜੇ ਅੱਜ ਦਾ ਯੂਥ ਹੈ, ਉਹ ਬਾਹਰ ਜਾ ਰਿਹਾ ਅਤੇ ਪੇਰੈਂਟਸ, ਜਿਹੜੀਆਂ ਮੇਨ ਲੇਡੀਜ਼ ਨੇ ਘਰ ਬੈਠੀਆਂ ਨੇ, ਉਹਨਾਂ ਨੂੰ ਚ ਚਾਹੁੰਦੀਆਂ ਨੇ ਕਿ ਅਸੀਂ ਕੁਛ ਸਿੱਖਣਾ ਚਾਹੁੰਦੇ ਹਾਂ, ਅਸੀਂ ਕੋਈ ਕੋਰਸ ਕਰਨਾ ਚਾਹੁੰਦੇ ਹਾਂ, ਸਾਡੇ 'ਚ ਇਹੋ ਜਿਹੇ ਸਕਿੱਲਸ ਹੋਣ ਕਿ ਅਸੀਂ ਖੁਦ ਆਪਣਾ ਕਮਾ ਕੇ ਖਾ ਸਕੀਏ। ਅਤੇ ਬਸ ਇੱਕ ਛੋਟਾ ਜਿਹਾ ਉਪਰਾਲਾ ਬੰਧੂ ਹੈਲਪਿੰਗ ਹੈਂਡ ਦਾ ਕਿ ਅਸੀਂ ਅੱਜ ਟੇਲਰਿੰਗ ਸੈਂਟਰ ਇੱਥੇ ਸ਼ੁਰੂ ਕੀਤਾ ਹੈਗਾ, ਜਿੱਥੇ ਬਿਲਕੁਲ ਫ੍ਰੀ ਆਫ ਕੋਸਟ ਸਾਰਿਆਂ ਨੂੰ ਐਜੂਕੇਸ਼ਨ ਦਿੱਤੀ ਜਾਏਗੀ। ਬੇਸਿਕ ਤੋਂ ਸਟਾਰਟ ਕੀਤਾ ਜਾਏਗਾ। ਦੋ ਮਹੀਨੇ ਦਾ ਕੋਰਸ ਹੈ, ਛੇ ਮਹੀਨੇ ਲਗਾਤਾਰ ਚੱਲੇਗਾ, ਉਸ ਤੋਂ ਬਾਅਦ ਫਿਰ ਕੰਟੀਨਿਊ ਰਹੇਗਾ। ਇਸ ਦੇ ਵਿੱਚ ਅਸੀਂ ਬੱਚੇ ਨੂੰ ਪ੍ਰੈਕਟੀਕਲ, ਥਿਊਰੀ ਔਰ ਪਲੱਸ ਐਗਜ਼ਾਮ ਵੀ ਬੱਚਿਆਂ ਦਾ ਲਿਆ ਜਾਏਗਾ। ਉਸ ਤੋਂ ਬਾਅਦ ਸੈਂਟਰ ਗੌਰਮੈਂਟ ਦੀ ਤਰਫ ਤੋਂ ਉਹਨਾਂ ਨੂੰ ਸਰਟੀਫਿਕੇਟ ਵੀ ਦਿੱਤਾ ਜਾਏਗਾ, ਜਿਸ ਦੇ 'ਚ ਬੱਚਾ ਬਾਹਰ ਜਾ ਕੇ ਆਪਣਾ ਰੁਜ਼ਗਾਰ ਕਰ ਸਕਦਾ ਹੈ। ਜਦੋਂ ਬੱਚਿਆਂ ਨੂੰ ਅੱਗੇ ਜਾ ਕੇ ਟ੍ਰੇਨਿੰਗ 'ਚ ਅਗਰ ਉਹਨਾਂ ਦੀ ਅੱਛੀ ਰਹਿ ਗਈ ਬੱਚਿਆਂ ਦੀ, ਤਾਂ ਅਸੀਂ ਉਹਨਾਂ ਨੂੰ ਰੁਜ਼ਗਾਰ ਦਿਲਵਾਉਣ ਦੇ ਵਿੱਚ ਹੈਲਪ ਕਰਾਂਗੇ। ਕਿਸੇ ਨੂੰ ਲੋਨ ਚਾਹੀਦਾ, ਉਸ ਲੋਨ ਦਿਲਵਾਉਣ 'ਚ ਹੈਲਪ ਕਰਾਂਗੇ। ਕਿਸੇ ਨੂੰ ਬੁਟੀਕ ਖੁਲ੍ਹਵਾਉਣਾ ਹੈਗਾ, ਬੁਟੀਕ ਖੋਲ੍ਹਣ ਦੇ ਵਿੱਚ ਅਸੀਂ ਉਹਨਾਂ ਦੀ ਹੈਲਪ ਕਰਾਂਗੇ। ਅਤੇ ਮਤਲਬ ਇਹ ਕਹਿ ਲਓ ਕਿ ਟ੍ਰੇਨਿੰਗ ਦੇ ਨਾਲ ਨਾਲ ਅਸੀਂ ਇੰਪਲੋਇਮੈਂਟ ਦੇ ਉੱਤੇ ਵੀ ਕੰਮ ਕਰ ਰਹੇ ਹੈਗੇ ਆ। ਅਤੇ ਇਸ ਦੇ ਨਾਲ ਨਾਲ ਜਿਵੇਂ ਹੋਰ ਵੀ ਅਸੀਂ ਕੋਰਸਿਸ, ਲਾਈਕ ਬਿਊਟੀ ਕੋਰਸਿਸ ਹੋ ਗਏ, ਕੰਪਿਊਟਰ ਕੋਰਸਿਸ ਹੋ ਗਏ, ਨਰਸਿੰਗ ਕੋਰਸਿਸ ਹੋ ਗਏ, ਕਾਫੀ ਇਹੋ ਜਿਹੀਆਂ ਸੈਂਟਰ ਦੀਆਂ ਜਿਹੜੀਆਂ ਸਕੀਮਸ ਨੇ ਜਿਹੜਿਆਂ ਨੂੰ ਅਸੀਂ ਲੈ ਕੇ ਆਵਾਂਗੇ ਔਰ ਬਹੁਤ ਜਲਦ ਲੈ ਕੇ ਆਵਾਂਗੇ। ਇਹ ਹਾਲੇ ਸਾਡੀ ਨਈ ਸ਼ੁਰੂਆਤ ਸੀ। ਬਸ ਫਿੰਗਰ ਕਰੋਸਡ ਕਿ ਇੱਦਾਂ ਹੀ ਸਕਿੱਲ ਡਿਵੈਲਪਮੈਂਟ ਦੇ ਉੱਤੇ ਕੰਮ ਕਰਦੇ ਰਹੀਏ, ਬੱਚਿਆਂ ਨੂੰ ਐਜੂਕੇਸ਼ਨ ਦਿੰਦੇ ਰਹੀਏ, ਤਾਂ ਕਿ ਬੱਚੇ ਬਾਹਰ ਨਾ ਜਾ ਸਕਣ। ਔਰ ਬੰਧੂ ਹੈਲਪਿੰਗ ਹੈਂਡ ਦੀ ਪੂਰੀ ਕੋਸ਼ਿਸ਼ ਰਹੇਗੀ ਕਿ ਅਗਰ ਬੱਚੇ ਇੱਥੇ ਟ੍ਰੇਨਡ ਹੋ ਰਹੇ ਹੈ, ਉਹਨਾਂ ਨੂੰ ਇੱਥੋਂ ਹੀ ਰੁਜ਼ਗਾਰ ਦਿੱਤਾ ਜਾ ਮਤਲਬ ਦਿੱਤਾ ਜਾ ਸਕੇ ਔਰ ਉਹਨਾਂ ਦੀ ਹਮੇਸ਼ਾ ਸਰਵਿਸ ਦੇ ਵਿੱਚ ਅਸੀਂ ਹਮੇਸ਼ਾ ਹਾਜ਼ਰ ਰਵਾਂਗੇ।
ਅੱਜ ਇਹੀ ਇਲਾਕਾ ਕਿਉਂ ਚੁਣਿਆ? ਇਲਾਕੇ ਦੀ ਲੋੜ ਸੀ? ਸਿਲਾਈ ਸੈਂਟਰ ਜਿਹੜਾ ਖੋਲ੍ਹਿਆ ਗਿਆ, ਮੇਨ ਦਫ਼ਤਰ ਵੀ ਖੋਲ੍ਹਿਆ ਗਿਆ, ਹੋਰ ਵੀ ਖੋਲ੍ਹੇ ਜਾਊਗੇ ਇਹਦੇ ਨਾਲ ਨਾਲ ਸੈਂਟਰ?
ਹਾਂ ਹਾਂ ਹਾਂਜੀ, ਜਿਵੇਂ ਮੈਂ ਤੁਹਾਨੂੰ ਕਹਿ ਰਹੀ ਹਾਂ, ਜਿਵੇਂ ਅੱਜ ਤਾਂ ਟੇਲਰਿੰਗ ਸੈਂਟਰ ਤੋਂ ਆਪਣਾ ਸ਼ੁਰੂ ਹੋਇਆ ਹੈਗਾ, ਅਤੇ ਇਸ ਦੇ ਨਾਲ ਨਾਲ ਅਸੀਂ ਬਿਊਟੀ ਦੇ ਕੋਰਸਿਸ ਲੈ ਕੇ ਆਵਾਂਗੇ, ਕੰਪਿਊਟਰ ਦੇ, ਜਿਵੇਂ ਅੱਜ ਕੱਲ੍ਹ ਡਿਜੀਟਲ ਮਾਰਕੀਟ 'ਚ ਚੱਲ ਰਹੀ ਹੈਗੀ ਹੈ, ਨਰਸਿੰਗ ਦੇ ਕੋਰਸਿਸ ਹੋ ਗਏ, ਮਤਲਬ ਕਾਫੀ ਤਰ੍ਹਾਂ ਦੇ ਇੱਦਾਂ ਕੋਰਸਿਸ ਨੇ। ਸੈਂਟਰ ਦੇ ਕੋਲੋਂ ਅਸੀਂ ਮਤਲਬ ਲੈ ਕੇ ਆਵਾਂਗੇ ਕੋਰਸਿਸ ਕਿ ਬੰਧੂ ਹੈਲਪਿੰਗ ਹੈਂਡ ਹਮੇਸ਼ਾ ਮਤਲਬ ਹੁਣ ਲੇਡੀਜ਼ ਨੂੰ, ਜਿਵੇਂ ਆਪਾਂ ਤੁਹਾਨੂੰ ਮੈਂ ਪਹਿਲੇ ਵੀ ਕਹਿ ਚੁੱਕੀ ਹਾਂ, ਪਿਛਲੇ ਤਿੰਨ ਸਾਲ ਤੋਂ ਅਸੀਂ ਲੋਕਾਂ ਦੇ ਵਿੱਚ ਉੱਠੇ ਬੈਠੇ, ਉਹਨਾਂ ਸੁੱਖ ਦੁੱਖ ਦੇ ਵਿੱਚ ਮਤਲਬ ਬੈਠ ਕੇ ਦੇਖਿਆ ਕਿ ਲੋਕ ਕਿਸ ਤਰ੍ਹਾਂ ਮਜਬੂਰ ਨੇ ਆਪਣੀ ਲਾਈਫ ਦੇ ਵਿੱਚ। ਅਤੇ ਇੱਕ ਸਟੂਡੈਂਟ, ਇੱਕ ਯੂਥ ਜਿਹੜਾ ਮੇਰੇ ਖੁਦ ਦੀ ਫੈਮਿਲੀ ਦੇ ਵਿੱਚ ਇੱਕ ਬੱਚੇ ਨੇ ਸੁਸਾਈਡ ਕੀਤੀ ਕਿਉਂਕਿ ਉਸਨੂੰ ਇੱਥੇ ਰੋਜ਼ਗਾਰ ਨਹੀਂ ਮਿਲਿਆ, ਕਿਉਂਕਿ ਉਹ ਪਹਿਲੇ ਬਾਹਰ ਕਮਾ ਰਿਹਾ ਸੀ, ਬਹੁਤ ਅੱਛਾ ਪੈਸਾ ਕਮਾ ਰਿਹਾ ਸੀ, ਜਦੋਂ ਇੱਥੇ ਆਇਆ ਤਾਂ ਉਹਦੇ ਕੋਲ ਬਰਦਾਸ਼ਤ ਨਹੀਂ ਹੋਇਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬੰਧੂ ਹੈਲਪਿੰਗ ਹੈਂਡ ਇੱਕ ਛੋਟਾ ਜਿਹਾ ਉਪਰਾਲਾ ਕਰਨ ਜਾ ਰਿਹਾ ਹੈਗਾ ਕਿ ਤੁਹਾਡੇ ਸਾਰਿਆਂ ਦਾ ਸਾਥ ਦੀ ਵੀ ਬਹੁਤ ਜ਼ਰੂਰਤ ਹੈ ਕਿ ਇਸ ਟੇਲਰਿੰਗ ਸੈਂਟਰ ਨੂੰ ਸਕਸੈਸਫੁਲੀ ਚਲਾਈਏ ਔਰ ਬੱਚਿਆਂ ਨੂੰ ਰੁਜ਼ਗਾਰ ਦੇਣ ਦੇ ਵਿੱਚ ਅੱਗੇ ਵਧੀਏ।
ਲੋਕਾਂ ਨੂੰ ਕੀ ਮੈਸੇਜ ਦੋਗੇ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਹਾਡੇ ਨਾਲ ਜੁੜਨ ਵੀ? ਇਹ ਖਰਚਾ ਹੀ ਬਹੁਤ ਹੁੰਦਾ, ਐਨ ਜੀ ਓ ਇਕੱਲੀ ਚੱਲਦੀ ਨਹੀਂ, ਬਿਨਾਂ ਪੈਸੇ ਤੋਂ ਐਨ ਜੀ ਓ ਨਹੀਂ ਚੱਲਦੀ, ਫਿਰ ਕਿੱਦਾਂ ਕਰੋਗੇ ਸਾਰਾ ਕੁਛ?
ਇਹ ਤਾਂ ਭਾਜੀ ਤੁਸੀਂ ਸਹੀ ਕਿਹਾ। ਦੇਖੋ, ਮੈਂ ਤਾਂ ਇੱਕੋ ਹੀ ਵਰਡ ਗੁਰਬਾਣੀ ਦਾ ਕਹਿੰਦੀ ਹੁੰਦੀ ਹਾਂ ਕਿ ਕਹਿੰਦੇ ਆ ਨਾ, ਮਰ ਜਾਊਂ ਕਭੀ ਨਾ ਮਾਂਗੂ ਆਪਣੇ ਤਨ ਕੇ ਕਾਜ, ਪਰਮਾਰਥ ਕੇ ਕਾਰਨੇ ਮੋਹਿ ਨਾ ਆਵੇ ਲਾਜ। ਗੁਰਬਾਣੀ 'ਚ ਲਿਖਿਆ ਗਿਆ ਕਿ ਮੈਨੂੰ ਆਪਣੇ ਲਈ ਕੋਈ ਪੈਸਾ ਨਹੀਂ ਚਾਹੀਦਾ, ਪਰ ਜਿੱਥੇ ਸਮਾਜ ਲਈ ਲੋੜ ਹੈਗੀ ਹੈ ਤਾਂ ਉੱਥੇ ਮੰਗਣ ਲੱਗੇ ਵੀ ਕੋਈ ਸ਼ਰਮ ਨਹੀਂ ਆਉਣੀ ਚਾਹੀਦੀ ਹੈਗੀ, ਕਿਉਂਕਿ ਸਮਾਜ ਦਾ ਪੈਸਾ ਸਮਾਜ ਵਿੱਚ ਹੀ ਲੱਗੇ। ਅਗਰ ਨੀਡੀ ਹੈਗੇ ਤਾਂ ਡੋਨਰਸ ਵੀ ਬਥੇਰੇ ਬੈਠੇ ਹੈਗੇ ਹੈ। ਅਤੇ ਮੈਂ ਕਹਿੰਦੀ ਹਾਂ ਕਿ ਸਾਰੇ ਆਓ, ਬੰਧੂ ਹੈਲਪਿੰਗ ਹੈਂਡ ਨਾਲ ਜੁੜੋ, ਤਾਂ ਕਿ ਅਸੀਂ ਨੀਡੀ ਔਰ ਡੋਨਰਸ ਨੂੰ ਆਪਸ ਦੇ ਵਿੱਚ ਮਿਲਾ ਕੇ ਅਸੀਂ ਇਹ ਪੁੰਨ ਖੜ ਸਕੀਏ।
ਅੱਜ ਬੰਧੂ ਹੈਲਪਿੰਗ ਹੈਂਡ ਦੁਆਰਾ ਇੱਕ ਨਿਸ਼ੁਲਕ ਸਿਲਾਈ ਸੈਂਟਰ ਦਾ ਸ਼ੁਭਾਰੰਭ ਕੀਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਕਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਹੈ ਔਰ ਇਹ ਮਾਤਰ ਸ਼ਕਤੀ ਨੂੰ ਤਿਆਰੀ ਕਰਨ ਲਈ ਬਹੁਤ ਵਧੀਆ ਉਪਰਾਲਾ ਹੈ ਬੰਧੂ ਹੈਲਪਿੰਗ ਹੈਂਡ ਦਾ। ਸਮਰਤਾ ਕੌਰ ਜੀ ਬੜੇ ਲੰਬੇ ਸਮੇਂ ਤੋਂ ਸਮਾਜ ਦੇ ਅਲੱਗ-ਅਲੱਗ ਭਲਾਈ ਦੇ ਕਾਰਜ ਕਰ ਰਹੀ ਹੈ। ਉਹਨਾਂ ਦੇ ਤਹਿਤ ਅੱਜ ਇਹ ਸਿਲਾਈ ਸੈਂਟਰ ਖੋਲ੍ਹਿਆ ਗਿਆ ਵਾ। ਇਹਦੇ ਨਾਲ ਮਹਿਲਾਵਾਂ ਨੂੰ ਬੜੀ ਹੀ ਸ਼ਕਤੀ ਮਿਲੇਗੀ, ਮਹਿਲਾਵਾਂ ਨਹੀਂ, ਪੂਰੇ ਸਮਾਜ ਨੂੰ ਬੜੀ ਸ਼ਕਤੀ ਮਿਲੇਗੀ। ਜਿਹੜਾ ਵੀ ਇਸ ਸੈਂਟਰ ਦੇ ਵਿੱਚ ਪਾਰਟੀਸਪੇਟ ਕਰਨਾ ਚਾਹਵੇ, ਆ ਕੇ ਇੱਥੇ ਮਿਲ ਕੇ ਆਪਣਾ ਸਿਲਾਈ ਸਿੱਖ ਕੇ ਆਪਣੇ ਦੋ ਪੈਸੇ ਕਮਾਉਣ ਜੋਗੇ ਬਣ ਸਕਦਾ ਵਾ। ਇਹ ਸਮਾਜ ਦੀ ਸਹੀ ਮਾਇਨੇ ਦੇ ਵਿੱਚ ਹੈਲਪ ਹੈ ਜੋ ਐਨ ਜੀ ਓਜ਼ ਨੂੰ ਕਰਨਾ ਚਾਹੀਦਾ। ਉਹਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ ਬੰਧੂ ਹੈਲਪਿੰਗ ਹੈਂਡ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਐਸੇ ਕਾਰਜਕ੍ਰਮਾਂ ਲਈ। ਬਹੁਤ ਬਹੁਤ ਧੰਨਵਾਦ।
ਕਿੱਦਾਂ ਦਾ ਲੱਗ ਰਿਹਾ ਜੀ? ਲੋੜ ਸੀ ਇੱਥੇ ਇਲਾਕੇ ਦੇ ਵਿੱਚ ਤੁਹਾਡਾ?
ਇਸ ਇਲਾਕੇ ਦੇ ਵਿੱਚ ਬਹੁਤ ਵੱਡੀ ਲੋੜ ਸੀ। ਐਨ ਜੀ ਓਜ਼ ਕਹਿੰਦੀਆਂ ਤਾਂ ਅਸੀਂ ਕਰਨਾ ਵਾ, ਪਰ ਸਹੀ ਤਰੀਕੇ ਜ਼ਮੀਨ 'ਤੇ ਕੰਮ ਕਰਨਾ ਕਿਸੇ ਨੇ ਸਿੱਖਣਾ ਹੋਵੇ ਤਾਂ ਬੰਧੂ ਹੈਲਪਿੰਗ ਹੈਂਡ ਤੋਂ ਸਿੱਖੇ, ਜ਼ਮੀਨ 'ਤੇ ਕਿੱਦਾਂ ਕੰਮ ਕੀਤਾ ਜਾਂਦਾ ਵਾ। ਇਸ ਇਸ ਇਲਾਕੇ 'ਚ ਵੱਡੀ ਜ਼ਰੂਰਤ ਸੀਗੀ, ਕਿਉਂਕਿ ਬਹੁਤ ਹੀ ਲੋਕ ਐਸੇ ਜਿਹੜੇ ਕੰਮ ਨਾ ਸਿੱਖ ਹੋਣ ਕਰਕੇ ਕੰਮ ਨਹੀਂ ਕਰ ਪੈਂਦੇ ਆ। ਵਿਸ਼ੇਸ਼ ਕਰਕੇ ਮਾਤਰ ਸ਼ਕਤੀ, ਇਸ ਇਲਾਕੇ ਦੇ ਵਿੱਚ ਬਹੁਤ ਕਾਫੀ ਲੇਬਰ ਹੈ। ਉਹ ਮਹਿਲਾਵਾਂ ਘਰੇ ਬੈਠ ਕੇ ਚਾਰ ਚਾਰ ਪੰਜ ਪੰਜ ਹਜ਼ਾਰ ਦੀਆਂ ਜੋਬਸ ਕਰਦੀਆਂ, ਉਹ ਇੱਕ ਸਿਲਾਈ ਸੈਂਟਰ ਸਿੱਖ ਕੇ ਉਹ ਤੋਂ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਆਰਾਮ ਨਾਲ ਕਮਾ ਪਾਉਣਗੀਆਂ। ਇਹ ਬਹੁਤ ਵੱਡਾ ਉਪਰਾਲਾ ਵਾ ਬੰਧੂ ਹੈਲਪਿੰਗ ਹੈਂਡ ਦਾ। ਇਸ ਖੇਤਰ ਨੂੰ ਬਹੁਤ ਵੱਡੀ ਜ਼ਰੂਰਤ ਸੀ, ਜਿਹੜੀ ਇਹ ਬੰਧੂ ਹੈਲਪਿੰਗ ਹੈਂਡ ਪੂਰੀ ਕਰਨ ਜਾ ਰਿਹਾ ਵਾ।
ਹਾਂਜੀ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਫਾਸਟਵੇ ਚੈਨਲ ਦਾ ਧੰਨਵਾਦ ਅਤੇ ਸੈਕੰਡਲੀ ਬੰਧੂ ਹੈਲਪਿੰਗ ਹੈਂਡ ਨੇ ਜਿਹੜਾ ਇਹ ਉਪਰਾਲਾ ਕੀਤਾ ਰੋਜ਼ਗਾਰ ਦਾ, ਇਹ ਸਭ ਤੋਂ ਉੱਤਮ ਕਾਰਜ ਹੈ। ਅਤੇ ਜਿਹੜੀ ਇਹਦੀ ਅਨਇੰਪਲੋਇਡ ਲੇਡੀਜ਼ ਨੂੰ ਸਿਲਾਈ ਸਿਖਾ ਕੇ ਆਪਣੇ ਪੈਰਾਂ 'ਤੇ ਖੜ੍ਹਾ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ, ਇਹ ਸਭ ਤੋਂ ਉੱਤਮ ਹੈ। ਅਤੇ ਧਰਮ ਵੀ ਸਾਨੂੰ ਇਹੀ ਕਹਿੰਦਾ ਹੈਗਾ ਕਿ ਕਿਰਤ ਕਰੋ, ਵੰਡ ਛਕੋ। ਬਹੁਤ ਹੀ ਵਧੀਆ ਉਪਰਾਲਾ ਹੈਗਾ ਜੋ ਵੀ ਇਹ ਕਰ ਰਹੇ ਨੇ ਸਮਾਜ ਸੁਧਾਰ ਦੇ ਵਾਸਤੇ। ਅੱਜ ਸਮਾਜ ਨੂੰ ਇਸ ਚੀਜ਼ ਦੀ ਲੋੜ ਹੈ ਅਤੇ ਸਾਡੇ ਜਿਹੜੇ ਨੌਜਵਾਨ ਹੈ ਬਾਹਰ ਜਾ ਰਹੇ ਨੇ, ਉਹਨਾਂ ਨੂੰ ਇੱਥੇ ਹੀ ਜੇ ਅੱਛੀ ਟ੍ਰੇਨਿੰਗ ਦੇ ਕੇ ਕਾਰੋਬਾਰ ਸੈੱਟ ਕਰ ਦਿੱਤਾ ਜਾਵੇ ਜਾਂ ਨੌਕਰੀਆਂ ਦਿੱਤੀਆਂ ਜਾਣ ਤਾਂ ਉਹਨਾਂ ਨੂੰ ਜਾਣ ਦੀ ਲੋੜ ਹੀ ਨਾ ਪਵੇ। ਧੰਨਵਾਦ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੰਧੂ ਹੈਲਪਿੰਗ ਹੈਂਡ ਵੱਲੋਂ ਜਿਹੜਾ ਸਿਖਲਾਈ ਸੈਂਟਰ ਹੈ ਜਿਹੜਾ ਇਹ ਖੋਲ੍ਹਿਆ ਗਿਆ, ਇਹ ਬੜਾ ਵਧੀਆ ਉਪਰਾਲਾ ਅਤੇ ਸ਼ਲਾਘਾਯੋਗ ਕਦਮ ਹੈ, ਕਿਉਂਕਿ ਅੱਜ ਲੋੜ ਹੈ ਸਿਖਲਾਈ ਦੀ। ਅੱਜ ਜਿਹੜੇ ਸਾਡੇ ਰਾਜ ਮਿਸਤਰੀ ਆ, ਕਿਉਂਕਿ ਹਰ ਕੰਮ ਦੇ ਵਿੱਚ ਰਾਜ ਮਿਸਤਰੀ ਹੁੰਦਾ ਅਤੇ ਅੱਜ ਕੱਲ੍ਹ ਉਹ ਥੁੱਸਦੇ ਦਿਸਦੇ ਜਾ ਰਹੇ ਆ। ਅਤੇ ਅੱਜ ਜਿਹੜਾ ਬੰਧੂ ਹੈਲਪਿੰਗ ਹੈਂਡ ਵੱਲੋਂ ਜਿਹੜਾ ਸਿਖਲਾਈ ਸੈਂਟਰ ਖੋਲ੍ਹ ਕੇ ਇਹ ਬੜਾ ਵਧੀਆ ਉਪਰਾਲਾ ਕੀਤਾ। ਪਰਮਾਤਮਾ ਇਹਨਾਂ ਦੀ ਐਨ ਜੀ ਓ ਨੂੰ ਹੋਰ ਚੜ੍ਹਦੀ ਕਲਾ ਰਖੇ ਰੱਖੇ, ਇਸੇ ਤਰ੍ਹਾਂ ਜਿਹੜੇ ਸਮਾਜਿਕ ਕੰਮਾਂ ਦੇ ਵਿੱਚ ਹਿੱਸਾ ਲੈਂਦੇ ਰਹਿਣ ਅਤੇ ਜਿਹੜੇ ਲੋੜਵੰਦ ਨੇ ਉਹਨਾਂ ਦੀ ਲੋੜ ਦੀ ਜਿਹੜੀ ਪੂਰਤੀ ਆ ਉਹ ਇਸ ਬੰਧੂ ਹੈਲਪਿੰਗ ਹੈਂਡ ਵੱਲੋਂ ਕੀਤਾ ਜਾਵੇ। ਔਰ ਮੈਨੂੰ ਦੱਸਿਆ ਗਿਆ ਕਿ ਜਿਵੇਂ ਸਿਖਲਾਈ ਸੈਂਟਰ ਖੋਲ੍ਹਣ ਦੇ ਨਾਲ ਨਾਲ ਇਹਨਾਂ ਦੇ ਨਾਲ ਜਿਹੜਾ ਐਸਾ ਪਰਿਵਾਰ ਹੋਊਗਾ ਵੀ ਜਿਹੜਾ ਕੰਮ ਕਰਨ ਦੀ ਸਮਰੱਥਾ ਰੱਖਦਾ, ਪਰ ਪੈਸਿਆਂ ਦੇ ਕਾਰਨ ਉਹ ਕੰਮ ਨਹੀਂ ਕਰ ਸਕਦਾ, ਉਸ ਦੀ ਜਿਹੜੀ ਮਦਦ ਹੈ ਉਹ ਵੀ ਬੰਧੂ ਹੈਲਪਿੰਗ ਹੈਂਡ ਵੱਲੋਂ ਕੀਤੀ ਜਾਏਗੀ। ਸਪੈਸ਼ਲੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਸਮਰਤਾ ਕੌਰ ਜੀ ਦਾ, ਜਿਨ੍ਹਾਂ ਨੇ ਬੁਲਾ ਕੇ ਇਸ ਕੰਮ ਦੇ ਵਿੱਚ ਸਾਨੂੰ ਹਿੱਸਾ ਪਾਉਣ ਦਾ ਮੌਕਾ ਦਿੱਤਾ, ਔਰ ਪਰਮਾਤਮਾ ਕਰੇ ਇਹਨਾਂ ਦੀ ਸਾਰੀ ਟੀਮ ਨੂੰ ਇਸੇ ਤਰ੍ਹਾਂ ਜਿਹੜੀ ਸਮਾਜ ਦੀ ਸੇਵਾ ਕਰਨ ਦਾ ਬਲ ਅਤੇ ਉੱਦਮ ਬਖਸ਼ੇ।
ਬੰਧੂ ਹੈਲਪਿੰਗ ਹੈਂਡ ਵੱਲੋਂ ਜਿਹੜਾ ਅੱਜ ਸਿਲਾਈ ਸੈਂਟਰ ਖੋਲ੍ਹਿਆ ਜਾ ਰਿਹਾ, ਬਹੁਤ ਹੀ ਵਧੀਆ ਉਪਰਾਲਾ ਇਹਨਾਂ ਵੱਲੋਂ ਅਤੇ ਇਹਨਾਂ ਦੀ ਸਮੁੱਚੀ ਟੀਮ ਵੱਲੋਂ। ਅਤੇ ਇਹਦੇ ਵਿੱਚ ਆਪਾਂ ਦੇਖਿਆ ਕਿ ਸਿਲਾਈ ਮਸ਼ੀਨਾਂ ਇਹਨਾਂ ਨੇ ਬ੍ਰੈਂਡ ਨਿਊ ਲਿਆਂਦੀਆਂ ਨੇ, ਜਿਹੜਾ ਕਿ ਲੋਕਾਂ ਨੂੰ ਸਹੂਲਤ ਰਹੇ, ਕਿਉਂਕਿ ਮੈਂ ਮੋਸਟਲੀ ਦੇਖਦਾ ਸਿਲਾਈ ਸੈਂਟਰਾਂ ਦੇ ਵਿੱਚ ਲੋਕ ਪੁਰਾਣੀਆਂ ਮਸ਼ੀਨਾਂ ਜਾਂ ਇੱਦਾਂ ਦੀ ਕੋਸ਼ਿਸ਼ ਕਰਦੇ। ਅੱਛਾ ਉਪਰਾਲਾ ਹੈ ਕਿ ਜਿਹਦੇ ਵਿੱਚ ਲੋਕਾਂ ਦੀ ਭਲਾਈ ਵਾਸਤੇ ਇਹਨਾਂ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਅਤੇ ਅੱਗੋਂ ਵੀ ਕਰਦੇ ਰਹਿਣਗੇ। ਜਿੱਦਾਂ ਕਿ ਮੇਰੀ ਇਹਨਾਂ ਨਾਲ ਗੱਲ ਹੋਈ ਅਤੇ ਕਹਿੰਦੇ ਕਿ ਬਿਊਟੀਸ਼ਨ ਦਾ ਕੋਰਸ ਅਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਬਹੁਤ ਸਾਰੇ ਕੋਰਸਿਸ ਆਉਣਗੇ। ਮੈਂ ਸਮੁੱਚੇ ਲੁਧਿਆਣਾ ਵਾਸੀਆਂ ਨੂੰ ਇਹ ਮੈਸੇਜ ਨਾਲ ਦੇਣਾ ਚਾਹੂੰਗਾ ਕਿ ਜਿਹੜੇ ਜਿਹੜੇ ਬੱਚੇ ਜਾਂ ਕੋਈ ਵੀ ਇਹਦੇ ਵਿੱਚ ਆ ਕੇ ਅਠਾਰਾਂ ਸਾਲ ਤੋਂ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਕੋਈ ਵੀ ਆ ਕੇ ਜਿਸ ਤਰ੍ਹਾਂ ਦਾ ਵੀ ਉਹਨਾਂ ਨੂੰ ਕੋਰਸ ਕਰਨਾ ਤਾਂ ਉਹ ਆ ਸਕਦੇ। ਟਾਈਮ ਟੂ ਟਾਈਮ ਆਪਣੇ ਨੋਟੀਫਿਕੇਸ਼ਨਸ ਅੱਗੇ ਲੋਕਾਂ ਦੇ ਵਿੱਚ ਜਾਰੀ ਕਰਦੇ ਰਹਿੰਦੇ ਨੇ। ਬਹੁਤ ਵਧੀਆ ਉਪਰਾਲਾ ਕਰ ਰਹੀ ਬੰਧੂ ਹੈਲਪਿੰਗ ਹੈਂਡ।
ਜਿਹੜਾ ਅੱਜ ਦਾ ਇਹ ਕੈਂਪ ਲਗਾਇਆ ਗਿਆ ਅਤੇ ਆਪਣਾ ਬੰਧੂ ਹੈਲਪਿੰਗ ਹੈਂਡਸ ਵੱਲੋਂ ਜਿਹੜਾ ਅੱਜ ਦਾ ਇਹ ਉਪਰਾਲਾ ਲਗਾਇਆ ਗਿਆ, ਬੜਾ ਹੀ ਸ਼ਲਾਘਾਯੋਗ ਹੈ। ਇੱਥੇ ਸੈਂਕੜੇ ਹੀ ਜ਼ਰੂਰਤਮੰਦ ਮਹਿਲਾਵਾਂ ਨੂੰ ਹ ਹਰ ਮਹੀਨੇ ਸਿਲਾਈ ਸਿਖਲਾਈ ਜਾਏਗੀ ਅਤੇ ਮੈਂ ਸਮਝਦਾ ਜਿਹੜਾ ਇਹ ਉਪਰਾਲਾ ਸਾਨੂੰ ਪੰਜਾਬ ਦੀ ਮਹਿਲਾਵਾਂ ਨੂੰ ਇਹਨਾਂ ਤੋਂ ਪ੍ਰੇਰਿਤ ਹੋਣਾ ਚਾਹੀਦਾ। ਜਿੱਦਾਂ ਕਿ ਆਪਣਾ ਐਨ ਜੀ ਓ ਦੀ ਜਿਹੜੀ ਸਰਪ੍ਰਸਤ ਨੇ ਸਮਰਤਾ ਕੌਰ ਜੀ, ਉਹ ਹਰ ਰੋ ਹਰ ਮਹੀਨੇ ਇੱਦਾਂ ਦੇ ਉਪਰਾਲੇ ਕਰਦੇ ਰਹਿੰਦੇ ਨੇ ਅਤੇ ਸਾਨੂੰ ਮੈਂ ਸਮਰੱਥਾ ਕੌਰ ਜੀ ਨੂੰ ਅੱਜ ਦੇ ਸ਼ੁਭ ਦਿਹਾੜੇ ਲਈ ਬਹੁਤ ਬਹੁਤ ਵਧਾਈ ਵੀ ਦਿੰਦਾ ਅਤੇ ਅੱਗੇ ਤੋਂ ਉਮੀਦ ਰੱਖਦਾ ਕਿ ਉਹ ਇੱਦਾਂ ਹੀ ਵੱਧ ਚੜ੍ਹ ਕੇ ਸਮਾਜ ਦੀ ਇੱਦਾਂ ਹੀ ਸੇਵਾ ਕਰਦੇ ਰਹਿਣ।